ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਵਿੱਚ ਬੇਖੌਫ ਚੋਰਾਂ ਦੇ ਹੌਸਲੇ ਦਿਨੋਂ ਦਿਨ ਹੀ ਬੁਲੰਦ ਹੁੰਦੇ ਹੋਏ ਦਿਖਾਈ ਦੇ ਰਹੇ ਹਨ। ਆਏ ਦਿਨ ਇਲਾਕੇ ਅੰਦਰ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਫਗਵਾੜਾ ਦੇ ਪਲਾਹੀ ਰੋਡ ਤੇ ਬਣ ਰਹੇ ਇੱਕ ਨਵੇਂ SALON ਦੀ ਦੁਕਾਨ ਨੂੰ ਬੇਖੌਫ ਚੋਰਾਂ ਵੱਲੋਂ ਨਿਸ਼ਾਨਾ ਬਣਾਉਂਦਿਆਂ ਦੁਕਾਨ ਤੇ ਪਈ ਬਿਜਲੀ ਦੀਆਂ ਤਾਰਾਂ ਅਤੇ ਏਸੀ ਦੇ ਪਾਈਪ ਉਤਾਰ ਕੇ ਬੇਖੌਫ ਚੋਰ ਫਰਾਰ ਹੋ ਗਏ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਿਕ ਨਿਤਿਨ ਨੇ ਦੱਸਿਆ ਕਿ ਉਹਨਾਂ ਦੀ ਪਲਾਹੀ ਰੋਡ ਤੇ ਗਰਲ ਸ਼ਾਈਨ ਨਾਮ ਤੋਂ SALON ਦੀ ਦੁਕਾਨ ਤਿਆਰ ਹੋ ਰਹੀ ਹੈ, ਜਿਸ ਵਿੱਚ ਬੀਤੇ ਰਾਤ ਬੇਖੌਫ ਚੋਰ ਤਾਂਬੇ ਦੀਆਂ ਤਾਰਾਂ ਅਤੇ ਏਸੀ ਦੇ ਪਏ ਹੋਏ ਤਾਂਬੇ ਦੇ ਪਾਈਪ ਉਤਾਰ ਕੇ ਫਰਾਰ ਹੋ ਗਏ। ਉਹਨਾਂ ਨੇ ਦੱਸਿਆ ਕਿ ਇਸ ਚੋਰੀ ਦੀ ਘਟਨਾ ਨਾਲ ਉਹਨਾਂ ਦਾ ਕਰੀਬ 20,000 ਦਾ ਨੁਕਸਾਨ ਹੋ ਗਿਆ ਹੈ। ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਕਿ ਇਸ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। Phagwara News ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਨਿਤਿਨ ਹੈ ਜੀ।
ਤੇ ਕੀ ਮਾਮਲਾ ਜਿਹੜਾ ਤੁਸੀਂ ਅੱਜ ਪਲਾਹੀ ਰੋਡ ਤੇ ਖੜੇ ਇੱਥੇ?
ਸਰ, ਮੇਰੀ ਨਾ ਇੱਥੇ ਸ਼ੋਪ ਆ ਪਲਾਹੀ ਰੋਡ ਸਤਲੁਜ ਹਸਪਤਾਲ ਦੇ ਨੇੜੇ, ਤੇ ਆਪਣਾ SALON ਬਣਦਾ ਪਿਆ ਵਾ ਜੇ, ਕੰਸਟਰਕਸ਼ਨ ਵਰਕ ਚੱਲਦਾ ਪਿਆ ਆ।
ਅੱਛਾ ਜੀ।
ਤੇ ਇੱਥੇ ਨਾ ਜਿੱਦਾਂ ਚੋਰੀ ਹੋ ਗਈ ਰਾਤੀ। ਤੇ ਮੈਂ ਸਵੇਰੇ ਆ ਕੇ ਦੇਖਿਆ ਤੇ ਉੱਪਰ ਦੀ ਸਾਰੀਆਂ ਮੇਰੀਆਂ ਏਸੀ ਤੇ ਜਨਰੇਟਰ ਦੀਆਂ ਮੋਟੀਆਂ ਤਾਰਾਂ ਸੀਗੀਆਂ, ਉਹ ਸਾਰੀਆਂ ਵੱਢੀਆਂ ਗਈਆਂ ਆ।
ਅੱਛਾ ਜੀ। ਅੱਛਾ ਜੀ।
ਤੇ ਇੱਕ ਸਾਈਡ ਤੇ ਮੇਰਾ ਨਾ ਏਸੀ ਦਾ ਪੈਪ ਪਿਆ ਹੋਇਆ ਸੀਗਾ, ਉਹ ਪੂਰਾ ਪੈਪ ਵਿੱਚੋਂ ਤਾਂਬਾ ਸਾਰਾ ਕੱਢ ਕੇ ਲੈ ਗਏ ਉਹ।
ਅੱਛਾ ਜੀ। ਅੱਛਾ ਜੀ, ਇਹ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਜੀ?
ਮੇਰਾ ਜੀ ਇਹ 15 ਤੋਂ 20 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਇਹ ਪੁਲਿਸ ਨੂੰ ਫੋਨ ਕੀਤਾ ਤੁਸੀਂ?
ਮੈਂ ਸਰ 112 ਤੇ ਕਾਲ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਕਿ ਆਪਣਾ ਲਿਖਤੀ ਦੇ ਵਿੱਚ ਥਾਣੇ ਜਾ ਕੇ ਜੋ ਤੁਹਾਨੂੰ ਥਾਣਾ ਲੱਗਦਾ ਆ ਤੇ ਉੱਥੇ ਜਾ ਕੇ ਰਿਪੋਰਟ ਦੇ ਦਿਓ ਤੇ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਹਾਂਜੀ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਇਹ ਚੋਰੀ ਦਾ ਜਿਹੜਾ ਤੁਹਾਨੂੰ ਲੱਗਿਆ ਪਤਾ, ਕਦੋਂ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਅੱਜ ਸਵੇਰੇ ਪਤਾ ਲੱਗਾ ਜੀ। ਮੈਂ ਸਵੇਰੇ ਅੱਜ ਇੱਥੇ ਕੰਮ ਤੇ ਬੰਦੇ ਆਏ ਸੀਗੇ ਤੇ ਫਿਰ ਮੈਂ ਜਦੋਂ ਆਇਆ ਤੇ ਉੱਪਰ ਜਾ ਕੇ ਮੈਂ ਗੇੜਾ ਮਾਰਿਆ ਤੇ ਦੇਖਿਆ ਕਿ ਤਾਰਾਂ ਸਾਰੀਆਂ ਵੱਢੀਆਂ ਹੋਈਆਂ ਆ ਤੇ ਪੈਪ ਸਾਰੇ ਤੋੜ ਕੇ ਉਹਨਾਂ ਨੇ ਜਿੱਦਾਂ ਥੱਲੇ ਸੁੱਟੇ ਹੋਏ ਆ।
ਕਿੱਧਰੋਂ ਆਏ, ਕੁਝ ਪਤਾ ਲੱਗਾ ਇਹ?
ਸਰ, ਇਹ ਨਹੀਂ ਪਤਾ ਲੱਗਾ। ਹੁਣ ਜਿੱਦਾਂ ਨਾਲ ਦਿਆਂ ਦੀ ਵੀ ਕੰਮ ਚੱਲਦਾ ਦੁਕਾਨ ਦਾ ਤੇ ਹੋ ਸਕਦਾ ਇੱਧਰੋਂ ਦੀ ਚੜ੍ਹੇ ਜਾਂ ਕਿੱਦਾਂ ਚੜ੍ਹੇ ਆ ਉਹ, ਹੋਰ ਤਾਂ ਹੈ ਨਹੀਂ ਜਿੱਦਾਂ।
ਠੀਕ, ਕਿਸ ਨਾਂ ਤੇ ਦੁਕਾਨ ਆਪਣੀ?
ਆਪਣੀ ਗਰਲਸ ਸ਼ਾਈਨ ਦੇ ਨਾਮ ਤੇ ਦੁਕਾਨ ਆ ਜੀ।
ਪਲਾਹੀ ਰੋਡ ਤੇ ਨਾ ਜੀ?
ਪਲਾਹੀ ਰੋਡ ਦੇ ਉੱਤੇ।
ਚਲੋ ਠੀਕ ਹੈ ਜੀ, thank you sir.